ਤੇ ਅੰਮ੍ਰਿਤਪਾਲ ਸਿੰਘ ਦੀ ਸੀਟ ਨੂੰ ਲੈ ਕੇ ਸਿਆਸੀ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਨਜਾਇਜ਼ ਜੋ ਧੱਕੇ ਹੋ ਰਹੇ ਆ ਜੀ, ਜੋ ਉਹਨਾਂ ਦੇ ਖਿਲਾਫ ਉਹ ਬੋਲਦੇ ਆ, ਫਿਰ ਉਹਨਾਂ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ। ਜੇ ਖੜੇ ਹੋਣਗੇ, ਫਿਰ ਆ ਕੇ ਆਪਣਾ ਪ੍ਰਚਾਰ ਕਰਨਗੇ। ਜਿਹੜੇ ਨਸ਼ਿਆਂ 'ਚ ਵੜੇ ਜਵਾਨ ਆ, ਉਹਨਾਂ ਨੂੰ ਦਲਦਲ 'ਚੋਂ ਕੱਢਣਗੇ।
ਪਰ ਇੱਕ ਮੁਕਾਬਲਾ ਜਿਹਾ ਚੱਲ ਰਿਹਾ ਸਿਆਸਤ ਦੇ ਅੰਦਰ, ਉਧਰੋਂ ਸ਼੍ਰੋਮਣੀ ਅਕਾਲੀ ਦਲ ਦਾ ਦੂਜੇ ਉਮੀਦਵਾਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜੇ ਆ, ਉਹ ਕਹਿੰਦੇ ਕਿ ਅਸੀਂ ਵੀ ਬੜੀਆਂ ਕੁਰਬਾਨੀਆਂ ਕੀਤੀਆਂ, ਅਸੀਂ ਵੀ ਜੇਲ੍ਹਾਂ ਕੱਟੀਆਂ, ਅਸੀਂ ਵੀ ਪੰਥਕ ਆ।
ਜੇ ਉਹਨਾਂ ਕੁਰਬਾਨੀਆਂ ਕੀਤੀਆਂ ਨਾ, ਪੰਜ ਵਾਰੀ ਮੁੱਖ ਮੰਤਰੀ ਬਣਾਇਆ ਗਿਆ ਉਹਨਾਂ ਨੂੰ, ਉਹਨਾਂ ਕੁਝ ਕੀਤਾ ਨਹੀਂ ਨਾ। ਹੁਣ ਗਾੜੀ ਦੂਜਿਆਂ ਨੂੰ ਮੌਕਾ ਦੇਣੇ। ਸਾਡੇ ਬਜ਼ੁਰਗਾਂ ਨੇ ਉਹਨਾਂ ਨੂੰ ਬੜੀ ਵਾਰ ਮੌਕਾ ਦਿੱਤਾ, ਪਰ ਉਹ ਬਜ਼ੁਰਗ ਕਹਿੰਦੇ ਵੀ ਉਹ ਧੱਕਾ ਕਰਕੇ ਗਏ, ਧੋਖਾ ਕਰਕੇ।
ਇਹ ਨੌਜਵਾਨ, ਤੁਸੀਂ ਕੀ ਕਹਿਣਾ?
ਤੂੰ ਕਰਦਾ ਨਾ, ਉਹ ਹੱਥ ਖੜੇ ਕਰਕੇ ਨਿਕਲਿਆ ਕਿ ਨਹੀਂ ਦਰਬਾਰ ਸਾਹਿਬ ਚੋਂ ਬਾਹਰ? ਉਹ ਬੁੱਢਾ ਜੀ ਦੀ ਤੂੰ ਗੱਲ ਕਰਨਾ, ਇਹ ਅੰਮ੍ਰਿਤਪਾਲ ਦੇ ਵਿਰੁੱਧ ਖਲੋਤਾ ਜਿਹੜਾ।
ਇੱਕ ਦੀ ਨਹੀਂ ਗੱਲ ਕਰਦਾ, ਸਾਰਿਆਂ ਦੀ ਗੱਲ ਕਰ ਰਿਹਾ ਵੀ।
ਸਾਰੇ ਚੋਰ ਆ, ਸਾਰੇ ਚੋਰ ਆ। ਉਹ ਕੀ ਕਰਦਾ ਸੀ? ਅੰਮ੍ਰਿਤ ਛਕਾਉਣ ਦਿਆ ਸੀ। ਅੰਮ੍ਰਿਤ ਛਕਾਉਣ ਦੀ ਰਹਿ ਰੋਕਿਆ ਨਾ ਉਹਨਾਂ ਨੇ, ਅੰਮ੍ਰਿਤ ਛਕਾਉਂਦੇ ਨੂੰ ਉਹਨਾਂ ਰੋਕ ਕੇ ਜੇਲ੍ਹ 'ਚ ਘੱਲਤਾ। ਉਹ ਕਰਨ ਕੀ ਦਾ ਸੀ? ਚੰਗਾ ਹੀ ਕਰਨ ਦਿਆ ਸੀ।
ਇਸ ਵਾਰੀ ਤੁਹਾਨੂੰ ਲੱਗਦਾ ਕਿ ਇਸ ਹਲਕੇ ਤੋਂ ਬਦਲੇਗੀ ਤਸਵੀਰ, ਪਹਿਲਾਂ ਜਿਵੇਂ ਚੱਲਦਾ ਸੀ ਉਹ ਨਹੀਂ?
ਬਦਲੂਗੀ, ਬਦਲੂਗੀ, ਬਦਲੂਗੀ।
ਜੀ, ਯੂਥ ਪੱਕੀ ਬਦਲੂਗੀ। ਅਸੀਂ ਯਕੀਨ ਦੇ ਨਾਲ ਕਹਿੰਦੇ ਆ, ਅੰਮ੍ਰਿਤਪਾਲ ਸਿੰਘ ਜਿੱਤੂਗਾ ਖਡੂਰ ਸਾਹਿਬ ਹਲਕੇ ਤੋਂ,
ਚੋਰਾਂ ਨੂੰ ਨੀ ਟਿਕਣ ਦੇਣਾ।
ਜ਼ਰੂਰ ਜਿੱਤੂਗਾ ਜੀ। ਸਾਰਾ ਯੂਥ ਉਹਨਾਂ ਦੇ ਨਾਲ ਆ, ਸਾਰਾ ਖਡੂਰ ਸਾਹਿਬ ਹਲਕਾ ਉਹਨਾਂ ਦੇ ਨਾਲ ਆ ਜੀ।
ਕਿਉਂ ਲੱਗਦਾ ਕਿ ਇਸ ਵਕਤ ਅੰਮ੍ਰਿਤਪਾਲ ਸਿੰਘ ਦੀ ਲੋੜ ਹੈ?
ਜਿੰਦਾਬਾਦ।
ਤੁਹਾਨੂੰ ਕਿਉਂ ਲੱਗਦਾ ਕਿ ਬਾਕੀਆਂ ਦੇ ਮੁਕਾਬਲੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਰਲੀਮੈਂਟ ਭੇਜਣਾ ਚਾਹੀਦਾ?
ਸਰ, ਸਾਰਿਆਂ ਨੂੰ ਮੌਕਾ ਦੇਖ ਕੇ ਵੇਖ ਲਿਆ ਜੀ, ਠੀਕ ਹੈ ਜੀ। ਐਤਕੀਂ ਇਸ ਵੀਰ ਨੂੰ ਵੀ ਮੌਕਾ ਦੇਣਾ ਚਾਹੀਦਾ ਵਾ ਤੇ ਜ਼ਰੂਰ ਸਾਡੇ ਗਰੀਬਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਣਗੇ। ਕੋਈ ਨਸ਼ਿਆਂ ਖਿਲਾਫ, ਕੁਝ ਹੋਰ ਜਿਹੜੇ ਰਹਿੰਦੇ ਮੁੱਦੇ ਆ, ਜ਼ਰੂਰ ਇਹਨਾਂ ਦਾ ਹੱਲ ਨਿਕਲੂਗਾ ਜੀ।
ਤੁਸੀਂ ਜਿਹੜੇ ਮੁੱਦਿਆਂ ਦੀ ਗੱਲ ਕਰਦੇ ਹੋ, aam aadmi party ਵੱਲੋਂ ਜਿਹੜੇ ਉਮੀਦਵਾਰ ਨੇ, ਮੰਤਰੀ ਤੁਸੀਂ ਤੁਹਾਡੇ ਇਲਾਕੇ ਦੇ ਨੇ, laljit bhullar, ਉਹ ਵੀ ਦਾਅਵਾ ਕਰਦੇ ਆ, ਕਹਿੰਦੇ ਜੇਕਰ ਕਿਸੇ ਨੇ ਨਬਜ ਫੜੀ ਹੈ, ਪਛਾਣੀ ਹੈ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਰੰਗਲੇ ਪੰਜਾਬ ਬਣਾਉਣ ਵੱਲ ਤੁਰੇ ਹੋ, ਅਸੀਂ aam aadmi party.
ਸਰ, 2 ਸਾਲ ਹੋ ਗਏ ਆ ਜੀ, ਕੋਈ ਵੀ aam aadmi party ਦਾ ਐਮਐਲਏ ਜਾਂ ਕੋਈ ਵੀ ਐਮਪੀ ਅੱਜ ਤੱਕ ਨਹੀਂ ਇਹ ਬੌੜਿਆ ਇੱਥੇ, ਠੀਕ ਹੈ ਜੀ। ਆ ਸਾਰਾ ਪਿੰਡ ਖੜਾ, ਵੇਖ ਲਓ ਤੁਸੀਂ, ਕੋਈ ਕਹਦੇ ਵੀ laljit bhullar ਇੱਥੇ ਪਹੁੰਚਿਆ ਹੋਵੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ? ਉਹਨਾਂ ਨੂੰ ਪੁੱਛੋ। ਤਾਂ ਜਦੋਂ laljit bhullar ਦੀ ਗੱਲ ਹੋ ਰਹੀ ਹੈ ਕਿ ਉਹ ਇੱਥੋਂ ਦੇ ਨੇ, ਉਹ ਕਹਿੰਦੇ ਆ ਕਿ ਅਸੀਂ ਬਹੁਤ ਕੁਝ ਸਵਾਰਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਕਦੀ ਵੇਖਿਆ ਨਹੀਂ 2 ਸਾਲ ਦੇ ਵਿੱਚ ਕੀ ਸਵਾਰਤਾ ਇਹਨਾਂ ਨੇ। ਕੋਈ ਨਸ਼ੇ ਨੂੰ ਠੱਲ ਪਈ ਆ? ਨਸ਼ਾ ਵਧਿਆ ਹੀ ਆ, ਘਟਿਆ ਤੇ ਕੋਈ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀਆਂ ਇੰਨੀਆਂ ਬੇਅਦਬੀਆਂ ਹੋਈਆਂ ਵਾ, ਅੱਜ ਤੱਕ ਇਨਸਾਫ ਕੋਈ ਮਿਲਿਆ? ਪਹਿਲਾਂ ਕਾਂਗਰਸ ਸਰਕਾਰ ਆਈ, ਕੈਪਟਨ ਵੀ ਰੋਟੀਆਂ ਸੇਕ ਕੇ ਚਲ ਗਿਆ ਬੇਅਦਬੀ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ। ਤੇ ਜੇ aam aadmi party ਦੀ ਸਰਕਾਰ ਆਈ ਆ ਤੇ 2 ਸਾਲ ਇਹਨਾਂ ਨੇ ਵੀ ਲੰਘਾਤੇ ਆ। 2 ਸਾਲ ਇਹਨਾਂ ਦੇ ਵੀ ਹੋ ਗਏ ਆ, ਕੋਈ ਨਸ਼ਾ ਖਤਮ ਹੋਇਆ? ਕੋਈ ਬੇਅਦਬੀਆਂ ਦਾ ਮੁੱਦੇ ਦਾ ਕੋਈ ਹੱਲ ਹੋਇਆ? ਸੋ ਕਿ ਸਾਡਾ ਵੀਰ ਅੰਮ੍ਰਿਤਪਾਲ ਸਿੰਘ, ਜਿਹਦਾ ਕਸੂਰ ਕੋਈ ਨਹੀਂ ਆ, ਜਿਹੜਾ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਰਿਹਾ ਸੀ, ਨੌਜਵਾਨ ਪੀੜ੍ਹੀ ਨੂੰ ਚੰਗੇ ਬੰਨੇ ਲਾ ਰਿਹਾ ਸੀ, ਉਹਨਾਂ ਤੇ ਨਜਾਇਜ਼ ਹੀ ਐਨਐਸਏ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਤਾ।
ਕਿੱਡੀ ਕੁ ਵਧੀਆ ਗੱਲ ਆ ਸਰਕਾਰ ਵਾਸਤੇ। ਕੋਈ ਗੱਲ ਨਹੀਂ, ਮੂੰਹ ਤੋੜਵਾ ਜਵਾਬ ਦੇਵਾਂਗੇ ਐਤਕੀ ਅਸੀਂ, ਕੋਈ ਢਿੱਲ ਨਹੀਂ। ਨੌਜਵਾਨ ਸਾਰੀ ਪੀੜ੍ਹੀ ਜਿਹੜੀ ਆ, ਜਿੰਨੀ ਨੌਜਵਾਨ ਪੀੜ੍ਹੀ ਆ, ਸਾਰੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਬਹੁਮਤ ਦੇ ਨਾਲ ਜਿਤਾਵਾਂਗੇ ਅਸੀਂ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ? ਸਾਰੇ ਨੌਜਵਾਨ ਕਹਿੰਦੇ ਆ ਕਿ ਅਸੀਂ ਤੇ ਨਾਲ ਆ ਅੰਮ੍ਰਿਤ।
ਇਹ ਜੀ ਆਪਣੇ ਬੱਚੇ ਆ, ਜੋ ਕੁਝ ਇਹਨਾਂ ਕਿਹਾ ਅਸੀਂ ਇਹਨਾਂ ਦੇ ਸਿਰ ਦੇ ਉੱਪਰ ਹੱਥ ਰੱਖਾਂਗੇ, ਜੋ ਵੀ ਕਰਨਗੇ ਠੀਕ ਕਰਨਗੇ।
ਪਹਿਲਾਂ ਵਾਲਿਆਂ ਨੇ ਕੋਈ ਸਵਾਰਿਆ ਨਹੀਂ ਤੁਹਾਡੇ ਇਲਾਕੇ ਦਾ?
ਕਿਹਨਾਂ?
ਜਿਹੜੇ ਪਹਿਲਾਂ ਬਣਦੇ ਰਹੇ ਐ।
ਇਹ ਨਹੀਂ ਸਵਾਰਿਆ। ਗੱਲ ਸੁਣੋ, ਆਹ ਗਰੀਬ ਇੱਥੇ ਖਲੋਤੇ ਆ। ਬਾਦਲ ਸਾਹਿਬ ਸੀ ਨਾ, ਉਹਨੇ 30 ਕਿਲੋ ਕਣਕ ਦਿੱਤੀ ਜਵਾਈ ਇੱਕ ਜੀ ਨੂੰ। ਉਸ ਤੋਂ ਬਾਅਦ ਆਈ ਕਾਂਗਰਸ, ਉਹਨੇ ਕਰਤੀ 15 ਕਿਲੋ। ਉਹ ਤੋਂ ਬਾਅਦ ਆ ਗਈ ਆਪ, ਉਹਨੇ ਪਹਿਲਾਂ 13 ਕਿਲੋ ਕੀਤੀ, ਹੁਣ 10 ਕਿਲੋ ਕਰਤੀ ਆ।
ਇਹ ਤਾਂ ਕਹਿੰਦੇ ਘਰ ਘਰ ਰਾਸ਼ਨ ਹੀ ਅਸੀਂ ਪਹੁੰਚਾਇਆ।
ਇਹਨੂੰ ਨਹੀਂ ਦਿੰਦਾ, ਬਿਲਕੁਲ ਬਕਵਾਸ ਕਰਨ ਡਿਆ।
ਆਵਾਜ਼ ਆਉਂਦੀ ਆ ਕਿ ਹੁਣ 5-5 ਕਿਲੋ ਕਰ ਦੇਣੀ ਆ। ਕੀ ਗੱਲ, ਗਰੀਬਾਂ ਨਾਲ ਮਜ਼ਾਕ ਕਰਨ ਦੇ ਆ?
ਮਜ਼ਾਕ ਕਰਨ ਡਿਆ ਗਰੀਬਾਂ ਨਾਲ, ਕੋਈ ਸਰਕਾਰ ਨਹੀਂ ਹੈਗੀ।
ਰਹਿਣ ਦੇਣਾ।
ਚੰਗੇ ਭਲੇ ਜੱਟਾਂ ਜ਼ਿਮੀਂਦਾਰਾਂ ਨੂੰ ਕਣਕ ਮਿਲਣ ਦੀ ਆ, ਕੋਈ ਗਰੀਬ ਬੰਦੇ ਨੂੰ ਕਿਸੇ ਨੂੰ ਕਣਕ ਨਹੀਂ ਮਿਲਣ ਦੀ। ਪਹਿਲਾਂ 15 ਕਿਲੋ, ਹੁਣ 9-9 ਕਿਲੋ। ਅੱਜ ਵੀ ਕਣਕ ਵੰਡੀ, 9-9 ਕਿਲੋ ਕਣਕ ਵੰਡੀ ਗਈ ਆ। ਹੁਣ ਆਉਂਦਿਆਂ ਨੂੰ ਆਂਦੇ 5-5 ਕਿਲੋ ਕਰ ਦੇਣੀ ਆ।
ਕਿਹੜੇ ਕਿਹੜੇ
ਪੂਰੀ ਟੀਵੀ ਤੇ ਪੂਰਾ ਦਿਓ ਏ।
ਪੂਰੀ ਗੱਲ ਤੁਹਾਡੀ ਰੱਖਾਂਗੇ, ਮੇਰੀ ਗੱਲ ਸੁਣੋ। ਤੁਸੀਂ ਕਿਹੜਾ ਮੁੱਦਾ ਚਾਹੁੰਦੇ ਹੋ ਕਿ ਪਾਰਲੀਮੈਂਟ ਦੇ ਵਿੱਚ ਸਾਡੇ ਆਹ ਮੁੱਦੇ ਹੱਲ ਹੋਣੇ ਚਾਹੀਦੇ ਆ, ਆਹ ਗੂੰਜਣੇ ਚਾਹੀਦੇ?
ਸਾਰੇ ਮੁੱਦੇ ਆ ਜਿਹੜੇ ਦਿੱਤੇ ਆ ਕਿ ਨਹੀਂ, ਇਹ ਸਾਰੇ ਮੁੱਦੇ ਸਾਡੇ ਹੱਲ ਹੋਣੇ ਚਾਹੀਦੇ ਆ ਗਰੀਬਾਂ ਦੇ। ਹਾਂ, ਅਸੀਂ ਕਿਸੇ ਸਾਹੂਕਾਰ ਦੇ ਨਾਲ ਨਹੀਂ, ਕਿਸੇ ਦਾ ਨਾਲ ਨਹੀਂ, ਅਸੀਂ ਗਰੀਬਾਂ ਦੀ ਮਦਦ ਕਰਨੀ ਆ। ਮੈਂ ਕਾਮਰੇਡ ਪਾਰਟੀ ਦਾ ਸਕੱਤਰ ਆ। ਅਸੀਂ ਵੱਜ ਕੇ ਕਹਿੰਦੇ ਹਾਂ, ਅਸੀਂ ਗਰੀਬਾਂ ਦੀ ਮਦਦ ਕਰਾਂਗੇ, ਜਿੱਥੇ ਸਾਨੂੰ ਕੁਰਬਾਨੀ ਵੀ ਦੇਣੀ ਪਵਾਂਗੇ, ਧਰਨੇ ਵੀ ਦਾਂਗੇ, ਜਿੰਨੇ ਵੀ ਅੱਗੇ। ਇਸ ਕਰਕੇ ਆ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਲੋਟੂ ਟੋਲੇ ਆ ਜਾਂ ਲੋਟੂ ਟੋਲੇ ਆ, ਇਹਨਾਂ ਦਾ ਖਾਤਮਾ ਹੋਣਾ ਚਾਹੀਦਾ। ਇਹੋ ਜਿਹਾ ਅੰਮ੍ਰਿਤ ਸਿੰਘ ਜਿਹੜਾ ਆਪਣਾ ਅੰਮ੍ਰਿਤਪਾਲ ਸਿੰਘ ਆ, ਇਹੋ ਜਿਹੇ ਨੌਜਵਾਨ ਅਗਾੜੀ ਆਉਣੇ ਚਾਹੀਦੇ ਆ ਜਿਹੜਾ ਪੰਥ ਨੂੰ ਲੈ ਕੇ ਗਾਂਹ ਤੁਰਨ।
ਬੋਲੇ ਸੋ ਨਿਹਾਲ।